ਤੁਸੀਂ ਦੇਖ ਰਹੇ ਹੋ Malwa Di Khabar, ਮੈਂ ਤੁਹਾਡਾ ਆਪਣਾ ਗੁਰਿੰਦਰ ਧੂੜੀਆ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਪੰਨੀ ਵਾਲਾ ਫੱਤਾ ਵਿਖੇ, ਜਿੱਥੇ ਕਿ ਅੱਜ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜੋ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹਨ, ਉਹਨਾਂ ਦੇ ਸਮਰਥਨ ਨੂੰ ਲੈ ਕੇ ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਜੋ ਅੱਜ ਕਿਸਾਨਾਂ ਵੱਲੋਂ ਜੋ ਉਹਨਾਂ ਨੂੰ ਸਮਰਥਨ ਦਿੰਦੇ ਹੋਏ ਜੋ ਅੱਜ ਪਿੰਡ ਪੰਨੀ ਵਾਲਾ ਫੱਤਾ ਚੌਂਕ ਦੇ ਵਿੱਚ ਜੋ ਅੱਜ ਧਰਨਾ ਲਗਾਇਆ ਜਾਣਾ ਹੈ, ਜੋ ਅੱਜ ਪੰਜਾਬ ਬੰਦ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹਨਾਂ ਨੂੰ ਸਮਰਥਨ ਦਿੰਦੇ ਹੋਏ ਸਾਰੇ ਦੁਕਾਨਦਾਰਾਂ ਵੱਲੋਂ, ਸਾਰੇ ਪੰਜਾਬ ਵਾਸੀਆਂ ਵੱਲੋਂ, ਸਾਰੇ ਭਾਰਤ ਵਾਸੀਆਂ ਵੱਲੋਂ ਜੋ ਥਾਂ ਥਾਂ ਤੇ ਜੋ ਅੱਜ ਬੰਦ ਦਾ ਐਲਾਨ, ਪੰਜਾਬ ਬੰਦ ਦਾ ਐਲਾਨ ਜੋ ਅੱਜ ਕੀਤਾ ਗਿਆ ਹੈ, ਸੋ ਲੋਕਾਂ ਵੱਲੋਂ ਵੀ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਨੂੰ ਜੋ ਸਮਰਥਨ ਦਿੰਦੇ ਹੋਏ, ਕਿਉਂਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹ ਆਪਣੇ ਲਈ ਨਹੀਂ ਜੋ ਖਨੌਰੀ ਬਾਰਡਰ ਤੇ ਜੋ ਮਰਨ ਵਰਤ ਤੇ ਬੈਠੇ ਹਨ, ਉਹ ਸਮੁੱਚੇ ਭਾਰਤ ਦੇ ਕਿਸਾਨਾਂ ਦੇ ਲਈ ਜੋ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜੋ ਮਰਨ ਵਰਤ ਤੇ ਬੈਠੇ ਹਨ। ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਜੋ ਕਿਸਾਨਾਂ ਦੇ ਵੱਲੋਂ ਅੱਜ ਜੋ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਸਮਰਥਨ ਦਿੰਦੇ ਹੋਏ ਜੋ ਅੱਜ ਚੌਂਕ ਪੰਨੀ ਵਾਲਾ ਫੱਤਾ ਦਾ ਜੋ ਬੰਦ ਕੀਤਾ ਜਾਣਾ ਆ, ਤੁਸੀਂ ਦੇਖ ਸਕਦੇ ਹੋ ਪਿੰਡ ਪੰਨੀ ਵਾਲਾ ਫੱਤਾ ਦੀਆਂ ਤਸਵੀਰਾਂ। ਵੱਧ ਚੜ੍ਹ ਕੇ ਕਿਸਾਨ ਜੋ ਪਿੰਡ ਪੰਨੀ ਵਾਲਾ ਫੱਤਾ ਚੌਂਕ ਦੇ ਵਿੱਚ ਜੋ ਪਹੁੰਚ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਪਿੰਡ ਪੰਨੀ ਵਾਲਾ ਫੱਤਾ ਦੀਆਂ ਤਸਵੀਰਾਂ, ਜੋ ਠੰਡ ਦਾ ਮੌਸਮ ਵੀ ਪੂਰਾ ਬਣਿਆ ਹੋਇਆ ਹੈ।
ਕਿਸਾਨਾਂ ਦਾ ਹਜੂਮ ਵਧਦਾ ਹੋਇਆ ਪਿੰਡ ਪੰਨੀ ਵਾਲਾ ਫੱਤਾ ਚੌਂਕ ਦੇ ਵਿੱਚ।
ਮੈਂ ਤੁਹਾਨੂੰ ਹੁਣੇ ਹੀ ਦੱਸਦਾ, 2 ਮਿੰਟ ਰੁਕੋ, ਹੁਣੇ ਹੀ ਦੱਸਦਾ। ਹੋਰ ਧੂੜੀਆ ਸਾਹਿਬ।
ਆ ਪਿੰਡ ਪੰਨੀ ਵਾਲਾ ਫੱਤਾ ਦਾ ਚੌਂਕ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਪੰਨੀ ਵਾਲਾ ਫੱਤਾ। ਉਹ ਠੰਡ ਦਾ ਮਾਹੌਲ ਵੀ, ਮੌਸਮ ਵੀ ਜੋ ਕਾਫੀ ਵਧਿਆ ਹੋਇਆ ਹੈ, ਜੋ ਥਾਂ ਥਾਂ ਤੇ ਗੜੇ ਪਏ ਹੋਏ ਹਨ, ਉਸ ਕਰਕੇ ਜੋ ਠੰਡ ਦਾ ਮੌਸਮ ਵੀ ਪੂਰਾ ਬਰਕਰਾਰ ਹੈ। ਇਸ ਕਰਕੇ ਵੀ ਥੋੜ੍ਹਾ ਕਿਸਾਨ ਆਦਾ ਘਰੋਂ ਰੋਟੀ ਪਾਣੀ, ਲੰਗਰ ਪ੍ਰਸ਼ਾਦਾ ਛਕ ਕੇ, ਆਦਾ ਮਾਲ ਡੰਗਰ ਨੂੰ ਨੀਰਾ ਪੱਠਾ ਪਾ ਕੇ ਜੋ ਫੇਰ ਹੀ ਅਗਲਾ ਕਿਸਾਨ ਆਉਂਦਾ। ਆ ਤੁਸੀਂ ਦੇਖ ਸਕਦੇ ਹੋ ਪਿੰਡ ਪੰਨੀ ਵਾਲਾ ਫੱਤਾ ਦੀਆਂ ਤਸਵੀਰਾਂ। ਚਾਰ ਚੁਫੇਰਾ ਬਿਲਕੁਲ ਬੰਦ ਕੀਤਾ ਹੋਇਆ ਹੈ। ਆ ਸ੍ਰੀ ਮੁਕਤਸਰ ਸਾਹਿਬ ਤੋਂ ਜੋ ਅਬੋਹਰ ਨੂੰ ਵਾਇਆ ਪੰਨੀ ਵਾਲਾ ਹੁੰਦੇ ਹੋਏ ਅਬੋਹਰ ਨੂੰ ਸੜਕ ਜਾਂਦੀ ਹੈ। ਆ ਇੱਧਰਲਾ ਰਸਤਾ ਮਲੋਟ ਨੂੰ ਅਤੇ ਇੱਧਰਲਾ ਰਸਤਾ ਜੋ ਫਾਜ਼ਿਲਕਾ ਨੂੰ, ਜੋ ਇੱਥੇ ਚੌਂਕ ਬਣਦਾ ਹੈ। ਸੋ ਅੱਜ ਕਿਸਾਨਾਂ ਵੱਲੋਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹਨਾਂ ਨੂੰ ਸਮਰਥਨ ਦਿੰਦੇ ਹੋਏ ਜੋ ਅੱਜ ਕਿਸਾਨਾਂ ਵੱਲੋਂ ਜੋ ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਜੋ ਧਰਨਾ ਲਗਾਇਆ ਜਾਣਾ ਹੈ, ਸਰਦਾਰ ਸੰਯੁਕਤ ਕਿਸਾਨ ਮੋਰਚੇ ਵੱਲੋਂ। ਸੋ ਅੱਜ ਭਾਰਤ ਬੰਦ ਦਾ ਜੋ ਐਲਾਨ ਕੀਤਾ ਗਿਆ ਹੈ, ਕਿਸਾਨਾਂ ਵੱਲੋਂ ਭਰਪੂਰ ਸਮਰਥਨ ਦਿੰਦੇ ਹੋਏ ਸੋ ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਕਿਸਾਨ ਪਹੁੰਚੇ ਹੈ ਧਰਨੇ ਤੇ। ਆ ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਦੇਰ ਬਾਅਦ ਤੁਹਾਨੂੰ ਅਸੀਂ ਕਿਸਾਨਾਂ ਨਾਲ ਵੀ ਗੱਲ ਕਰਾਵਾਂਗੇ। ਜੇ ਹੌਲੀ ਹੌਲੀ ਕਿਸਾਨ ਇੱਥੇ ਵਧਣੇ ਸ਼ੁਰੂ ਹੋ ਗਏ ਹਨ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੁੱਚੜ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੰਡ ਪੰਨੀ ਵਾਲਾ ਫੱਤਾ ਚੌਕ ਦੇ ਵਿੱਚ ਪੂਰੀ ਤਰ੍ਹਾਂ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਜਿਹੜੇ ਇਹਨਾਂ ਦੇ ਸਮਰਥਕ ਕਿਸਾਨ ਜਥੇਬੰਦੀਆਂ, ਉਹਨਾਂ ਨੇ ਪੂਰੀ ਤਰ੍ਹਾਂ ਬੰਦ ਕੀਤਾ ਹੈ। ਤੇ ਆਪਣੇ ਨਾਲ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਸਰਦਾਰ ਬਲਜੀਤ ਸਿੰਘ ਜੀ। ਪੁੱਛਦੇ ਆ ਇਹਨਾਂ ਨੂੰ ਆਪਾਂ। ਬਲਜੀਤ ਸਿੰਘ ਜੀ, ਵੀ ਪੰਨੀ ਵਾਲਾ ਫੱਤਾ ਜਿਹੜਾ ਅੱਜ ਕਿੰਨੇ ਪਰਸੈਂਟ ਜਿਹੜਾ ਜਾਮ ਹੋਇਆ?
ਤੁਸੀਂ ਦੇਖ ਹੀ ਰਹੇ ਹੋ ਬਾਈ ਜੀ, ਪੰਨੀ ਵਾਲਾ ਫੱਤਾ ਬਾਜ਼ਾਰ 100% ਬੰਦ ਆ। ਸਿਰਫ ਮਜਬੂਰੀ ਦੇ ਵਿੱਚ ਇੱਕ ਮੈਡੀਕਲ, ਕਿਉਂ ਮਜਬੂਰੀ ਬਣ ਗਈ ਸੀ, ਇੱਕ ਬਿਮਾਰ ਆ ਗਿਆ, ਉਹ ਸਾਡੀ ਬੇਨਤੀ ਤੇ ਉਹਨੇ ਖੁਲਾਇਆ, ਅਸੀਂ ਆਪ ਉਹਨੂੰ ਕਹਿ ਕੇ। ਬਾਕੀ ਸਾਰੀਆਂ ਦੁਕਾਨਾਂ ਬੰਦ ਆ ਤੇ ਪਿੰਡ ਵੀ ਲਗਭਗ 100% ਸਾਰੇ ਹਾਜ਼ਰ ਹੋਏ ਆ ਤੇ ਪੂਰਨ ਤੌਰ ਤੇ 100% ਬੰਦ ਆ।
ਸਿਰਫ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹੀ ਇੱਥੇ ਨਜ਼ਰ ਆਉਂਦੀ ਹੈ, ਬਾਕੀ ਜਿਹੜੇ ਹੋਰ ਹੈ ਰਾਜੇਵਾਲਾ ਜਾਂ ਡਕੌਂਦਾ ਜਾਂ ਹੋਰ ਦੂਜੇ ਤੀਜੇ ਹੈ, ਉਹ ਅੱਜ ਨਜ਼ਰ ਨਹੀਂ ਆਉਂਦੇ। ਮਤਲਬ ਇਹਦਾ ਕਿਉਂ ਨਹੀਂ ਨਜ਼ਰ ਆਉਂਦੇ?
ਨਹੀਂ, ਜਿਹੜੇ ਤਾਂ ਉਹਨਾਂ ਦੇ ਨਾਲ ਹਮਦਰਦੀ ਰੱਖਣ ਵਾਲੇ ਆ ਜਥੇਬੰਦੀਆਂ ਨਾਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਉਹ ਤਾਂ ਲਗਭਗ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਹੀ ਵਰਕਰ ਆਏ ਆ। ਪਰ ਮੇਨ ਆਗੂ ਆ ਜਿਹੜੇ, ਉਹ ਇੱਕ ਤਰ੍ਹਾਂ ਦਾ ਹੁਣ ਜਦੋਂ ਦਿੱਲੀ ਅੰਦੋਲਨ ਖਤਮ ਹੋਇਆ ਸੀ, ਉੱਥੋਂ ਕੋਈ ਰੱਬ ਜਾਣੇ ਇੱਕ ਤਰ੍ਹਾਂ ਜਿਹੜੇ ਮੋਦੀ ਸਰਕਾਰ ਤੋਂ ਕਾਣੇ ਹੋ ਕੇ ਉੱਠੇ ਆ, ਉਹ ਹੁਣ ਕਿਤੇ ਵੀ ਮੋਰਚੇ ਵਿੱਚ ਹਾਜ਼ਰ ਨਹੀਂ ਹੁੰਦੇ, ਉਹ ਆਗੂ ਨਾ ਹੀ ਉਹ ਹਾਜ਼ਰ ਹੋਣਗੇ।
ਕੀ ਇਹਨੂੰ ਕੋਈ ਹਉਮੈ ਦੀ ਲੜਾਈ ਤਾਂ ਨਹੀਂ ਕਹਿ ਸਕਦੇ ਵੀ ਇਹ ਹਉਮੈ ਦੇ ਆਪਸੀ ਸਾਰੀਆਂ ਜਥੇਬੰਦੀਆਂ ਦੇ ਵਿੱਚ ਕੋਈ ਹਉਮੈ ਹੈ? ਕਿਉਂਕਿ ਰੋਜ਼ ਇੱਕ ਨਵੇਂ ਜਥੇਬੰਦੀ ਹੋਂਦ ਦੇ ਵਿੱਚ ਆ ਜਾਂਦੀ ਹੈ, ਕਿਤੇ 32 ਸੀ, ਅੱਜ ਤਾਂ ਪਤਾ ਨਹੀਂ ਕਿੰਨੀਆਂ ਕੁ ਹੋਈਆਂ। ਇਹ ਕੋਈ ਮਤਲਬ ਕਿਸਾਨੀ ਸੰਘਰਸ਼ ਨੂੰ ਛੱਡ ਕੇ ਕੋਈ ਹਉਮੈ ਦੀ ਲੜਾਈ ਤਾਂ ਨਹੀਂ ਬਣੀ ਪਈ?
ਨਹੀਂ, ਹਉਮੈ ਦੀ ਲੜਾਈ ਤਾਂ ਤਾਂ ਹੋ ਸਕਦੀ ਸੀ ਜੇ ਡੱਲੇਵਾਲ ਸਾਹਿਬ ਕੋਈ ਉਹ ਜਿਹਾ ਪ੍ਰੋਗਰਾਮ ਲੈ ਕੇ ਤੁਰਦੇ, ਉਹ ਆਪਦੇ ਨੰਬਰ ਬਣਾਉਂਦੇ ਹੁੰਦੇ। ਉਹ ਤਾਂ ਖੁਦ ਆਪ ਜਾਨ ਤਲੀ ਤੇ ਧਰ ਕੇ ਬੈਠੇ ਆ ਤੇ ਉਹਨਾਂ ਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਜਾਂ ਤਾਂ ਮੋਦੀ MSP ਦਾ ਗਰੰਟੀ ਕਾਨੂੰਨ ਬਣਾਊਗਾ ਤੇ ਜਾਂ ਫਿਰ ਮੈਂ ਇੱਥੋਂ ਲਾਸ਼ ਦੇ ਰੂਪ 'ਚ ਹੀ ਵਾਪਸ ਪੰਜਾਬ ਨੂੰ ਜਾਊਂਗਾ। ਇਹ 'ਚ ਹਉਮੈ ਮੈਨੂੰ ਤਾਂ ਨਹੀਂ ਕਿਸੇ ਪਾਸਿਓਂ ਦਿਸਦੀ। ਹਾਂ, ਜੇ ਕੋਈ ਹੋਰ ਗੱਲ ਹੁੰਦੀ, ਇਕੱਠ ਵਿਖਾਉਣ ਦੀ ਗੱਲ ਹੁੰਦੀ, ਫਿਰ ਆਪਾਂ ਜ਼ਰੂਰ ਕਹਿ ਸਕਦੇ ਸੀ ਵੀ ਵੱਡੇ ਇਕੱਠ ਬਣਾ ਕੇ ਉਹ ਹਉਮੈ ਵਿਖਾ ਰਹੇ ਆ। ਜਿਹੜਾ ਬੰਦਾ ਆਪਦੀ ਜਾਨ ਦੀ ਬਾਜੀ ਲਾ ਦੇਵੇ ਕਿ ਜਾਂ ਤਾਂ ਐਮਐਸਪੀ ਦਾ ਗਰੰਟੀ ਕਾਨੂੰਨ ਬਣੂ ਤੇ ਜਾਂ ਮੇਰੀ ਇੱਥੋਂ ਲਾਸ਼ ਜਾਊ, ਇਹ 'ਚ ਮੈਨੂੰ ਤਾਂ ਹਉਮੈ ਦਿਸਦੀ ਨਹੀਂ।
ਤੁਹਾਡੇ ਅੱਜ ਸਮਰਥਨ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਅੱਜ ਬੰਦ ਦਾ ਐਲਾਨ ਕੀਤਾ, ਜਿਨ੍ਹਾਂ ਵਿੱਚ PRTC ਹੋ ਗਏ, ਹੋਰ ਬਹੁਤ ਮੁਲਾਜ਼ਮਾਂ ਨੇ ਬੰਦ ਕੀਤਾ। ਉਹਨਾਂ ਨੂੰ ਕਿਵੇਂ ਦੇਖਦੇ ਹੋ? ਤੇ ਇੱਕ ਅੱਜ 34-35 ਦਿਨ ਹੋ ਗਏ ਜਥੇਦਾਰ ਆਪਣੇ ਬੈਠੇ, ਆਪਣੇ ਜਗਜੀਤ ਡੱਲੇਵਾਲ ਜੀ, ਠੀਕ ਹੈ, ਉਹਨਾਂ ਦੀ ਸਿਹਤ ਬਾਰੇ ਦੱਸੋ ਮਾੜੀ, ਆਪਣੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸੋ ਕਿਵੇਂ ਦੀ ਸਿਹਤ ਮੌਕੇ ਤੇ ਇਸ ਟਾਈਮ ਤੇ ਉਹਨਾਂ ਦੀ।
ਹਾਂ, ਸਿਹਤ ਤਾਂ ਜੀ ਦੇਖੋ, ਜਦੋਂ ਬੰਦੇ ਨੂੰ ਇੰਨੇ ਦਿਨ ਅੰਨ ਦਾ ਦਾਣਾ ਇੱਕ ਵੀ ਨਾ ਅੰਦਰ ਗਿਆ ਹੋਵੇ, ਸਿਹਤ ਤਾਂ ਡਾਊਨ ਹੀ ਹੁੰਦੀ ਹੈ। ਤੇ ਵੈਸੇ ਜਿਹੜੇ ਆਪਣੇ ਸਿਹਤ ਵਿਭਾਗ ਜਾਂ ਜਿਹੜੇ ਇਸ ਦੇ ਮਾਹਰ, ਉਹ ਵੀ ਕਹਿੰਦੇ ਆ ਵੀ 60 ਤੋਂ ਲੈ ਕੇ 70 ਦਿਨਾਂ ਦੇ ਵਿੱਚ ਬੰਦਾ ਖਤਮ ਹੋ ਜਾਂਦਾ, ਤੇ ਲਗਭਗ ਅੱਧ ਦੇ ਨੇੜੇ ਦਿਨ ਹੋ ਗਏ ਆ। ਤੇ ਇਸ ਤੋਂ ਸਿਹਤ ਤਾਂ ਆਪਾਂ ਸੋਚ ਹੀ ਸਕਦੇ ਹਾਂ ਵੀ ਬਹੁਤ ਜ਼ਿਆਦਾ ਡਾਊਨ ਹੈ। ਤੇ ਜਿਹੜਾ ਜਥੇਬੰਦੀਆਂ ਨੇ, ਆਂਢ ਗੁਆਂਢ ਜਾਂ ਹੋਰ ਡੀਸੀ ਦਫ਼ਤਰ ਦੇ ਕਾਮਿਆਂ ਨੇ ਵੀ, ਸਰਕਾਰੀ ਤਹਿਸੀਲਾਂ ਵਾਲਿਆਂ ਨੇ, ਆਪਾਂ ਦੁਕਾਨਾਂ ਦੇਖ ਰਹੇ ਹਾਂ ਸਾਰਿਆਂ ਨੇ, ਹਰੇਕ ਜਥੇਬੰਦੀ ਨੇ, ਹਰੇਕ ਪਾਰਟੀ, ਚਾਹੇ ਅਕਾਲੀ, ਕਾਂਗਰਸੀ ਜਾਂ ਝਾੜੂ ਵਾਲੇ ਸੀ, ਸਾਰਿਆਂ ਨੇ ਪੂਰਨ ਬਹੁਮਤ ਦੇ ਨਾਲ ਸਹਿਮਤੀ ਦਿੱਤੀ ਹੈ। ਇਸ ਤੋਂ ਪਤਾ ਲੱਗਦਾ ਵੀ ਸਾਰਾ ਪੰਜਾਬ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਹਮਾਇਤ।
ਆ ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ ਤੇ ਕੀ ਨਾਂ ਹੈ ਤੁਹਾਡਾ, ਕਿਹੜਾ ਅਹੁਦਾ ਤੁਹਾਡੇ ਕੋਲੇ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਪਿੰਡ ਬਾਮ ਹੈ ਜੀ। ਪ੍ਰਧਾਨ ਕਿਸਾਨ ਯੂਨੀਅਨ।
ਕੀ ਕੀ ਕਹਿਣਾ ਚਾਹੋਗੇ ਅੱਜ ਦੇ ਬੰਦ ਦੇ ਸੱਦੇ ਨੂੰ? ਕੀ ਸਾਰਾ ਪੰਜਾਬ, ਤੁਹਾਡੇ ਕੋਲੇ ਖਬਰਾਂ ਆਈਆਂ ਵੀ ਸਾਰਾ ਪੰਜਾਬ ਪੂਰੀ ਤਰ੍ਹਾਂ ਬੰਦ ਹੈ ਜਾਂ ਇਹਨੂੰ ਜਿਹੜਾ ਅੰਸ਼ਕ ਹੁੰਗਾਰਾ ਮਿਲ ਰਿਹਾ?
ਨਹੀਂ ਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਰੇ ਲੋਕਾਈ ਵੱਲੋਂ ਤੇ ਤਕਰੀਬਨ ਸਾਰੇ ਬਹੁਤ ਵਧੀਆ ਐਪਰੀਸ਼ੀਏਟ ਕਰ ਰਹੇ ਹੈ। ਹਰੇਕ ਨੇ, ਹਰੇਕ ਵਰਗ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾ ਰਿਹਾ ਤੇ ਇਸ ਤੋਂ ਵੱਧ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤ ਹੋਰ ਵੀ ਦੇਊਗੀ।
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਹੈ ਜਾਂ ਢਹਿੰਦੀ ਕਲਾ ਦੇ ਵਿੱਚ ਹੁਣ?
ਨਹੀਂ, ਉਹ ਬਿਲਕੁਲ ਵਧੀਆ ਕੰਡੀਸ਼ਨ 'ਚ ਹੈਗੇ ਨੇ। ਉਹਨਾਂ ਦੀ ਲਗਾਤਾਰ ਫੋਨ ਤੇ ਆ ਰਹੀਆਂ ਨੇ ਵੀਡੀਓਜ਼ ਤੇ ਉਹ ਬਹੁਤ ਵਧੀਆ ਕਰ ਰਹੇ ਨੇ। ਉਹਨਾਂ ਨੇ 4 ਤਰੀਕ ਨੂੰ ਸੱਦਾ ਦਿੱਤਾ ਹੈਗਾ, 4 ਜਨਵਰੀ ਨੂੰ ਵੀ ਕੁੱਲ ਵੱਧ ਤੋਂ ਵੱਧ ਸੰਗਤ ਦੇ ਕਹਿੰਦੇ ਮੈਂ ਦਰਸ਼ਨ ਕਰਨੇ, ਕੋਈ ਦੋ ਲਫ਼ਜ਼ ਉਸ ਦਿਨ ਸ਼ਾਇਦ ਬੋਲਣਗੇ ਵੀ।
ਬਲਜੀਤ ਸਿੰਘ ਜੀ ਪ੍ਰਧਾਨ ਜੀ, ਤੁਹਾਡੀ ਵੀ ਡਿਊਟੀ ਲੱਗੀ ਸੀਗੀ ਪਿੰਡ ਪਿੰਡ, ਤੁਸੀਂ ਗੁਰੂ ਘਰ ਜਾ ਕੇ ਉੱਥੇ ਇਕੱਠ ਕਰਨ ਵਾਸਤੇ ਤੁਸੀਂ ਪਿੰਡ ਪਿੰਡ ਗਏ ਹੋ ਵੀ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਵੀ ਤੁਸੀਂ ਖਨੌਰੀ ਬਾਰਡਰ 'ਤੇ ਜਾਓ, ਪਰ ਮੈਨੂੰ ਨਹੀਂ ਲੱਗਿਆਗਾ ਵੀ ਲੋਕ ਉੱਥੇ ਪਹੁੰਚੇ ਹੋਣਗੇ। ਵੀ ਕੀ ਕਾਰਨ ਹੈ ਵੀ ਜਿਹੜੇ ਲੋਕੀ ਇੱਥੇ ਨਹੀਂ ਆ ਸਕਦੇ ਕਿ ਉਹ ਖਨੌਰੀ ਬਾਰਡਰ ਕੇ ਕੀ ਜਾਣਗੇ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਨਹੀਂ, ਇੱਥੇ ਤਾਂ ਤੁਸੀਂ ਨਹੀਂ ਕਹਿ ਸਕਦੇ ਵੀ ਲੋਕ ਨਹੀਂ ਪਹੁੰਚੇ। ਜਿੰਨਾ ਪਿੰਡਾਂ ਸੁਨੇਹੇ ਲਾਏ ਸੀ, ਉਹਨਾਂ 'ਚੋਂ ਲਗਭਗ ਸਾਰੇ ਪਿੰਡਾਂ 'ਚੋਂ ਹੀ ਆਏ ਆ ਤੇ ਦੋ ਤਿੰਨ ਪਿੰਡ ਲੰਗਰ ਤਿਆਰ ਕਰਕੇ ਪਹੁੰਚ ਰਹੇ ਆ ਵੀ। ਤੇ ਖਨੌਰੀ ਵੀ ਇਸ ਟਾਈਮ ਇਕੱਠ ਬਹੁਤ ਗਿਣਤੀ 'ਚ ਆ, 50-60 ਹਜ਼ਾਰ ਬੰਦੇ ਦਾ ਇਕੱਠ ਹੋ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਕਿਉਂਕਿ ਮੈਂ 4-5 ਦਿਨ ਪਹਿਲਾਂ ਹੀ ਉੱਥੋਂ ਆਇਆ ਤੇ ਜਦੋਂ ਮੋਰਚਾ ਸ਼ੁਰੂ ਹੋਇਆ ਸੀ ਉਸ ਨਾਲ ਤਾਂ ਹੁਣ ਲਗਭਗ 10 ਗੁਣਾ ਵੱਧ ਇਕੱਠ ਆ ਤੇ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਰਹਿ ਗਿਆ ਹੋਣਾ। ਸਾਰੇ ਪਿੰਡ ਲਗਭਗ 100% ਹਾਜ਼ਰੀ ਟਰਾਲੀਆਂ ਨਾਲ ਜਾਂ ਕਾਰਾਂ ਤੇ ਜਾਂ ਟ੍ਰੇਨ ਰਾਹੀਂ ਸਾਰੇ ਉੱਥੇ ਲਾ ਰਹੇ ਆ।
ਕੀ ਲੱਗਦਾ ਹੈ ਵੀ ਤੁਸੀਂ ਇਹ ਜਿਹੜਾ ਮੋਰਚਾ ਸੰਘਰਸ਼ ਜਿੱਤੋਗੇ? ਕਿ ਤੁਹਾਨੂੰ ਲੱਗਦਾ ਹੈ ਵੀ ਕਿ ਸਰਕਾਰਾਂ, ਜਿਵੇਂ ਦੋ ਸਰਕਾਰਾਂ, ਪੰਜਾਬ ਸਰਕਾਰ ਆ ਜਾਂ ਸੁਪਰੀਮ ਕੋਰਟ ਨੇ ਵੀ ਕਹਿਤਾ ਵੀ ਡੱਲੇਵਾਲ ਸਾਹਿਬ ਨੂੰ ਚੱਕੋ, ਵੀ ਜੇ ਉੱਥੇ ਫਰਜ਼ ਕਰੋ ਕਿ 5-10 ਹਜ਼ਾਰ ਬੰਦਾ ਆ ਜਾਂਦਾ ਪੁਲਿਸ ਦਾ, ਫੌਜ ਦਾ, ਤੇ ਫੇਰ ਉਹਨੂੰ ਚੱਕ ਕੇ ਲੈ ਗਏ, ਇਹੋ ਜਿਹੀ ਗੱਲ ਵੀ ਹੋ ਸਕਦੀ ਹੈ?
ਹਾਂ, ਜ਼ਰੂਰ। ਨਹੀਂ, ਇਹੋ ਜਿਹੀ ਰਾਤ ਲਗਭਗ ਹਾਲਾਤ ਇਹ ਬਣ ਗਏ ਸੀ। ਰਾਤ ਲਗਭਗ 1000-1200 ਦੇ ਕਰੀਬ ਫੌਜ ਤੇ ਪੁਲਿਸ ਨੇ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉੱਥੇ ਬੈਠੀ ਸੰਗਤ, ਇੱਥੋਂ ਤੱਕ ਕਿ ਬੀਬੀਆਂ ਦੇ ਹੱਥਾਂ 'ਚ ਵੀ ਡਾਂਗਾਂ ਸੀ ਤੇ ਉਹ ਵੀ ਲੜਨ ਮਰਨ ਲਈ। ਜਗਜੀਤ ਸਿੰਘ ਡੱਲੇਵਾਲ ਜੀ ਦਾ ਇਹ ਸੁਨੇਹਾ ਹੈ ਵੀ ਜੇ ਮੈਨੂੰ ਇੱਥੋਂ ਚੱਕ ਕੇ ਲੈ ਗਏ, ਹਸਪਤਾਲ ਪਾ ਲਿਆ, ਤਾਂ ਲੋਕ ਵੀ ਕਹਿਣਗੇ ਵੀ ਇਹ ਤਾਂ ਦਿਖਾਵਾ ਕਰਦਾ ਸੀ, ਇਹ ਤਾਂ ਚੰਗਾ ਭਲਾ ਹੈ। ਕਿਉਂ ਉੱਥੇ ਜੋ ਬੋਤਲਾਂ ਲੱਗਣ ਲੱਗ ਜਾਣ ਤੇ ਬੰਦਾ ਸਾਲ 2 ਸਾਲ ਵੀ ਪਿਆ ਰਹਿੰਦਾ। ਉਹ ਕਹਿੰਦੇ ਵੀ ਤੁਸੀਂ ਮੈਨੂੰ
ਅੱਛਾ ਸਰਪੰਚ ਸਾਹਿਬ ਸੈਂਡ ਤੁਸੀਂ ਆਪਣੇ ਪਿੰਡ ਵੱਲੋਂ ਕਿੰਨਾ ਕੁ ਪ੍ਰਬੰਧ ਕੀਤਾ ਹੈ?
ਤੇ ਆਪਣੇ ਪਿੰਡਾਂ ਨੂੰ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਜੀ।
ਸਵੇਰ ਤੋਂ ਚਾਹ ਦਾ ਲੰਗਰ ਚੱਲ ਰਿਹਾ ਪੰਨੀ ਵਾਲੇ ਤੋਂ।
ਆਪਣੇ ਪਿੰਡ ਤੋਂ ਕੀ, ਮੈਂ ਤਾਂ ਨਾ ਵੀ ਲਾਲ ਲੀਰਾਂ ਨੂੰ ਛੱਡ ਕੇ ਸਾਰਾ ਪੰਜਾਬ ਹੀ ਡੱਲੇਵਾਲ ਸਾਹਿਬ ਨਾਲ ਹੈ ਜੀ।
ਪ੍ਰਧਾਨ ਜੀ, ਡੱਲੇਵਾਲ ਸਾਹਿਬ ਨੇ ਕੋਈ ਅੱਗੇ ਦਾ ਸੰਦੇਸ਼ ਦਿੱਤਾ ਹੋਵੇ ਦਿੱਲੀ ਨੂੰ ਅਗਾਂਹ ਚਾਲੇ ਪਾਉਣ ਵਾਸਤੇ ਜੀ?
ਨਹੀਂ, ਦਿੱਲੀ ਨੂੰ ਚਾਲੇ ਪਾਉਣ ਵਾਸਤੇ ਤਾਂ ਦੇਖੋ, ਇੱਕ ਤਾਂ ਉਹਨਾਂ ਤੇ ਇਹ ਪਹਿਲਾਂ ਹੀ ਇਹ ਤੋਹਮਤਾਂ ਲੱਗ ਰਹੀਆਂ ਸੀ ਵੀ ਲੋਕਾਂ ਦੇ ਪੁੱਤ ਮਰਾਉਣ ਵਾਸਤੇ ਲੈ ਕੇ ਚੱਲਿਆ, ਤੇ ਜਿਹੜਾ ਸ਼ੁਭਕਰਨ ਇੱਕ ਸ਼ਹੀਦ ਹੋ ਗਿਆ ਉਸ ਨੂੰ ਵੀ ਉਹ ਬਹੁਤ ਦੁਖਦ ਮੰਨਦੇ ਆ ਵੀ ਇਹ ਗੱਭਰੂ ਜਿਹੜਾ ਸ਼ਹੀਦ ਹੋ ਗਿਆ ਉਹਦਾ ਇੱਕ ਤਰ੍ਹਾਂ ਦਾ ਵੀ ਅਸੀਂ ਉਹਦੀ ਜਾਨ ਬਚਾ ਨਹੀਂ ਸਕੇ, ਸਾਡੇ ਵਾਸਤੇ ਇਹ ਮਿਹਣੇ ਵਾਲੀ ਗੱਲ ਹੈ। ਸੋ ਮਿਹਣੇ ਨੂੰ ਇੱਕ ਲਾਹੁਣ ਵਾਸਤੇ ਹੀ ਉਹ ਖੁਦ ਆਪਦੀ ਜਾਨ ਤਲੀ ਤੇ ਰੱਖ ਕੇ ਉੱਥੇ ਮਰਨ ਵਰਤ ਤੇ ਬੈਠੇ ਆ। ਉਹ ਕਹਿੰਦੇ ਵੀ ਜਾਂ ਤਾਂ ਇਹਦਾ ਹੱਲ ਹੋਊ ਤੇ ਜਾਂ ਫਿਰ ਜਿਹੜਾ ਮੋਢੀ ਆਗੂ ਲੈ ਕੇ ਤੁਰਿਆ ਉਹ ਆਪਦਾ ਬਲੀਦਾਨ ਦੇਊਗਾ। ਇਸ ਕਰਕੇ ਇਸ ਪਾਸੇ ਲੋਕ ਹੁਣ ਜਨਤਾ ਵੀ ਇਕੱਠੀ ਹੋ ਰਹੀ ਹੈ ਤੇ ਹਰ ਹਾਲਤ 'ਚ ਉੱਥੋਂ ਜਿੱਤ ਕੇ ਮੁੜਾਂਗੇ।
Thank you.
ਧੰਨਵਾਦ ਜੀ।
ਅੱਛਾ, ਤੁਸੀਂ ਦੁਕਾਨਦਾਰ ਹੋ ਇੱਥੇ, ਤੇ ਦੁਕਾਨਦਾਰ ਅੱਜ ਕਿੰਨਾ ਕੁ ਸਾਥ ਦੇ ਰਹੇ ਆ ਇਸ ਮਤਲਬ ਬੰਦ ਦਾ?
ਅੱਜ ਬਹੁਤ ਸਾਥ ਦੇ ਰਹੇ ਹਾਂ ਅਸੀਂ ਦੁਕਾਨਦਾਰ।
ਵੀ ਦੁਕਾਨਦਾਰ ਕਿਉਂ ਸਾਥ ਦੇ ਰਿਹਾ? ਕਿਉਂਕਿ ਦੁਕਾਨਦਾਰ ਦਾ ਕਹਿੰਦੇ ਵੀ ਸਾਡਾ ਕੰਮ ਠੱਲ ਦਿੰਦੇ ਆ ਇਹ ਤੇ ਧਰਨਾ ਲਾ ਕੇ ਬਹਿ ਜਾਂਦੇ ਆ, ਵੀ ਦੁਕਾਨਦਾਰਾਂ ਨੂੰ ਕੀ ਬੈਨੀਫਿਟ ਹੈ ਇਹਦੇ 'ਚ?
ਨਹੀਂ ਨਹੀਂ, ਦੁਕਾਨਦਾਰ ਵੀ ਅਸੀਂ ਜ਼ਿਮੀਂਦਾਰ ਹੀ ਹਾਂ, ਸਾਡਾ ਵੀ ਗੁਜ਼ਾਰਾ ਜ਼ਿਮੀਂਦਾਰ ਨਾਲ ਹੀ ਚੱਲਦਾ ਹੈਗਾ।
ਤੇ ਜੇ ਜ਼ਿਮੀਂਦਾਰ ਤੇ ਕੁਝ ਹੋਊਗਾ ਫੇਰ ਹੀ ਤੁਹਾਡੇ ਕੋਲ ਆਊ।
ਹਾਂ, ਫੇਰ ਹੀ ਆਊਗਾ।
ਹਾਂ, ਤੇ ਜਿਹੜੀਆਂ ਦੁਕਾਨਾਂ ਤੁਸੀਂ ਆਪਣੇ ਆਪ ਹੀ ਬੰਦ ਕੀਤੀਆਂ ਕਿ ਤੁਹਾਨੂੰ ਕਰਾਈਆਂ ਕਿਸੇ ਨੇ ਆ ਕੇ?
ਨਹੀਂ, ਆਪਣੇ ਆਪ ਆਪਦੇ ਫਰਜ਼ ਨਾਲ ਬੰਦ ਕੀਤੀਆਂ, ਫਰਜ਼ ਹੀ ਬਣਦਾ ਸਾਡਾ।
ਤੁਸੀਂ ਸਾਰੇ ਦੁਕਾਨਦਾਰ ਜਿਹੜੇ ਸਵੇਰ ਤੋਂ ਆ ਕੇ ਇੱਥੇ ਖੜੇ ਆ?
ਹਾਂਜੀ, ਸਾਰੇ ਦੁਕਾਨ।
ਸਵੇਰ 7 ਵਜੇ ਤੋਂ?
ਕੁਛ ਨਹੀਂ ਵੀ ਆਏ, ਕੁਛ 60% ਆਏ।
ਤੇ ਇਹ ਜਿਹੜੇ ਬਾਹਰੋਂ ਲੋਕ ਆਏ ਆ, ਇੱਥੋਂ ਦੇ ਦੁਕਾਨਦਾਰਾਂ ਨੇ ਕੋਈ ਉਹਨਾਂ ਦੇ ਚਾਹ ਪਾਣੀ ਲੰਗਰ ਦਾ ਕੋਈ ਪ੍ਰਬੰਧ ਕੀਤਾ?
ਹਾਂ ਹਾਂ, ਗੁਰਦੁਆਰਾ ਸਾਹਿਬ ਕਰੀ ਜਾਂਦੇ ਆ, ਸਾਰਾ ਕੁਝ ਕਰ ਰਹੇ ਆ।
ਪੁਸ਼ਪਿੰਦਰ ਜੀ, ਅੱਜ ਤੁਸੀਂ ਜਾਣਕਾਰੀ ਦਿਓ, ਤੁਹਾਡੀ ਜਥੇਬੰਦੀ ਵੱਲੋਂ ਅੱਜ ਇਸ ਕਿਸਾਨ ਧਰਨੇ ਦਾ ਕਿੰਨਾ ਕੁ ਸਮਰਥਨ ਦਿੱਤਾ ਗਿਆ?
ਪਹਿਲਾਂ ਤਾਂ ਜੀ ਤੁਹਾਡੇ ਚੈਨਲਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਾਕੀ ਕਿਸਾਨ ਯੂਨੀਅਨ, ਮਜ਼ਦੂਰ ਕਿਸਾਨ ਯੂਨੀਅਨ ਏਕਤਾ ਵੱਲੋਂ ਵੀ ਆਪ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਇੱਥੇ ਕਵਰੇਜ ਕਰਨ ਆਏ ਹੋ, ਬਹੁਤ ਵਧੀਆ ਗੱਲ ਹੈ। ਇੱਕ ਮੈਂ ਕਿਸਾਨ ਹੋਣ ਦੇ ਨਾਤੇ ਇੱਕ ਮੈਂ ਡਿਪੂ ਹੋਲਡਰ ਵੀ ਹਾਂ। ਸਾਡਾ ਡਿਪੂ ਹੋਲਡਰ ਪੰਜਾਬ ਯੂਨੀਅਨ ਦੀ ਜੋ ਵੀ ਇਕਾਈ ਆ 118 ਫੈਡਰੇਸ਼ਨ, ਸਰਦਾਰ ਸੁਖਵਿੰਦਰ ਸਿੰਘ ਕਾਂਝਲਾ ਜੀ ਵੱਲੋਂ ਵੀ ਕਾਲ ਆਈ ਸੀ ਵੀ ਜਿੱਥੇ ਜਿੱਥੇ ਵੀ ਧਰਨਾ ਲੱਗੂਗਾ ਡਿਪੂ ਹੋਲਡਰ ਉਹਨਾਂ ਦੇ ਵਿੱਚ ਸ਼ਾਮਲ ਹੋਣਗੇ। ਬਤੌਰ ਐਜ ਮੈਂ ਇੱਕ ਕਿਸਾਨ, ਇੱਕ ਡਿਪੂ ਹੋਲਡਰ ਦੇ ਨਾਤੇ ਵੀ ਮੈਂ ਇਸ ਧਰਨੇ ਦੇ ਵਿੱਚ ਸ਼ਾਮਲ ਹਾਂ, ਕਿਉਂਕਿ ਜੇ ਕਿਸਾਨਾਂ ਦੇ ਕੋਲ ਕਣਕ ਆਊਗੀ, ਕਣਕ ਪੈਦਾ ਕਰਨਗੇ, ਕਣਕ ਆਪਣੇ ਇੱਥੇ ਰਹੂਗੀ ਤਾਂ ਡਿਪੂ ਹੋਲਡਰਾਂ ਤੇ ਆਊਗੀ। ਹਰ ਇੱਕ ਗਰੀਬ ਗੁਰਬੇ ਦੇ ਮੂੰਹ ਦੇ ਵਿੱਚੋਂ ਕਣਕ ਜਾਂਦੀ ਹੈ। ਜੇ ਉਹ ਕਣਕ ਨਾ ਪੈਦਾਵਾਰ ਹੋਊਗੀ, ਕਿਸਾਨਾਂ ਤੋਂ ਜ਼ਮੀਨਾਂ ਖੋਹ ਲਈਆਂ ਗਈਆਂ, ਜੋ ਇਹ ਚਾਲਾਂ ਚੱਲ ਰਹੇ ਜਾਂ ਕੁਝ ਵੀ ਹੋ ਰਿਹਾ, ਤੇ ਫਿਰ ਇਹ ਗਰੀਬ ਕਿਸਾਨ ਜਿਹੜੇ ਆ, ਮਜ਼ਦੂਰ ਵਿਚਾਰੇ ਹੈ, ਇਹਨਾਂ ਕੋਲੇ ਕਣਕ ਕਿੱਥੋਂ ਆਊਗੀ? ਅਸੀਂ ਵੀ ਵਿਹਲੇ ਹੋ ਜਾਵਾਂਗੇ। ਇੱਕ ਡਿਪੂ ਹੋਲਡਰ ਹੈ ਜੇ, ਸਾਨੂੰ ਵੀ ਥੋੜਾ ਬਹੁਤ ਉੱਥੋਂ ਮਾਰਜਨ ਮਿਲਦਾ ਹੈ, ਜਿਹਦੇ ਕਾਰਨ ਸਾਡਾ ਵੀ ਕੋਈ ਘਰ ਦਾ ਖਰਚਾ ਐਰਾ ਵਗੈਰਾ ਕੁਝ ਚੱਲਦੇ ਆ। ਕਿਉਂਕਿ ਇਸ ਕਰਕੇ ਅਸੀਂ ਵੀ ਇਹਨਾਂ ਦਾ ਪੂਰਨ ਸਾਥ ਦੇ ਰਹੇ ਹਾਂ। ਜਿੱਥੇ ਜਿੱਥੇ ਵੀ ਸਾਡੇ ਮੰਨ ਲਓ ਡਿਪੂ ਹੋਲਡਰ ਹੈਗੇ ਪਿੰਡਾਂ ਦੇ, ਜਿੱਥੇ ਵੀ ਉਹਨਾਂ ਦੇ ਨੇੜੇ ਹੈਗੇ, ਉਹ ਸਾਰੇ ਉੱਥੇ ਧਰਨੇ ਦੇ ਵਿੱਚ ਪਹੁੰਚੇ ਹੋਏ ਆ। ਤੇ ਸਰਦਾਰ ਸੁਖਵਿੰਦਰ ਸਿੰਘ ਕਾਂਝਲਾ ਜੀ ਖਨੌਰੀ ਵੀ ਆ, ਅਸੀਂ 5 ਤਰੀਕ ਨੂੰ ਇੱਥੋਂ ਆਪਦੇ ਡਿਪੂ ਹੋਲਡਰ ਪੂਰਾ ਯੂਨੀਅਨ ਦਾ ਸਾਥ ਲੈ ਕੇ ਉੱਥੇ ਪਹੁੰਚ ਰਹੇ ਹਾਂ।
ਸਰਦਾਰ ਪੁਸ਼ਪਿੰਦਰ ਸਿੰਘ ਜਟਾਣਾ ਜੀ, ਤੁਸੀਂ ਬਲਾਕ ਪ੍ਰਧਾਨ ਵੀ ਹੋ।
ਹਾਂਜੀ।
ਤੇ ਤੁਸੀਂ ਡਿਪੂ ਹੋਲਡਰ ਵੀ ਹੋ।
ਹਾਂਜੀ।
ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉੱਥੇ ਤੁਸੀਂ ਉੱਥੇ ਖਨੌਰੀ ਬਾਰਡਰ ਤੇ ਜੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਉੱਥੇ ਪਹੁੰਚਣ ਵਾਸਤੇ ਜੀ?
ਕਿਸਾਨ ਤਾਂ ਦੇਖੋ ਜੀ ਬਹੁਤ ਉਤਸ਼ਾਹ ਦੇ ਵਿੱਚ ਉੱਥੇ ਪੁੱਜੇ ਹੋਏ ਵੀ ਆ, ਆਪਣੇ ਨਗਰ ਪੰਨੀ ਵਾਲਾ ਫੱਤਾ ਵਿੱਚ ਵੀ ਬਹੁਤ ਪੁੱਜੇ ਹੋਏ ਆ ਜੀ। ਦੇਖੋ ਕੁਛ ਘਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ, ਸਾਰੇ ਹਰ ਇੱਕ ਬੰਦਾ ਨਹੀਂ ਜਾ ਸਕਦਾ ਜੀ, ਪਰ ਅਨੇਕਾਂ ਕਿਸਾਨ ਉੱਥੇ ਪਹੁੰਚੇ ਹੋਏ ਆ, ਕੋਈ ਇਹੋ ਜਿਹੀ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ, ਬਹੁਤ ਤਾਦਾਦ ਵਿੱਚ ਉੱਥੇ ਆ ਤੇ ਜਾ ਵੀ ਰਹੇ ਆ। ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਅਵੇਅਰਨੈਸ ਆ ਰਹੀ, ਉਤਸ਼ਾਹ ਆ ਰਿਹਾ, ਪਹੁੰਚ ਰਹੇ ਕਿਸਾਨ ਵਾਰੋ ਵਾਰੀ ਆਪੋ ਆਪਣਾ ਟਾਈਮ ਕੱਢ ਕੇ ਸਾਰੇ ਪਹੁੰਚ ਰਹੇ। ਬਾਕੀ ਕਿਸਾਨ ਸਿਆਣੇ, ਕੋਈ ਇਹੋ ਜਿਹੀ ਗੱਲ ਨਹੀਂ, ਪਹੁੰਚ ਹੀ ਰਹੇ ਆ। ਆਪਾਂ ਨੂੰ ਤਾਂ ਕਹਿਣ ਦੀ ਲੋੜ ਹੀ ਕੋਈ ਨਹੀਂ, ਹਰ ਇੱਕ ਨੂੰ ਆਪੋ ਆਪਣਾ ਫਿਕਰ, ਆਪੋ ਆਪਣਾ ਕੰਮ ਹੈ। ਇਹ ਵੀ ਇੱਕ ਕੰਮ ਹੈ ਕਿਸਾਨੀ ਦੇ ਨਾਲ ਨਾਲ ਵੀ ਉੱਥੇ ਆਪਾਂ ਨੂੰ ਧਰਨੇ 'ਤੇ ਪਹੁੰਚਣਾ ਜ਼ਰੂਰੀ ਹੈ।
Thank you.
ਹੁਣ ਲੋਕ ਸਾਨੂੰ ਆਖਣ ਹੋਣਗੇ ਤਾਂ ਯਾਰ ਭਾਈ ਅਸੀਂ ਤਾਂ ਪੰਚਾਇਤ ਦੀ
ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਲਾਈ ਜੋ, ਲਾਈ ਜੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਪੰਨੀ ਵਾਲਾ ਫੱਤਾ ਚੌਕ ਦੇ ਵਿੱਚ ਤੁਸੀਂ ਜਾਮ ਲਾਇਆ, ਪਹਿਲਾਂ ਤਾਂ ਇਹ ਦੱਸੋ ਵੀ ਜਾਮ ਦਾ ਮਕਸਦ ਕੀ ਹੈ, ਕਿਉਂ ਲਾਇਆ ਗਿਆ ਇਹ?
ਹਾਂਜੀ, ਜਾਮ ਦਾ ਮਕਸਦ ਸਾਰੇ ਭਲੀ ਭਾਂਤ ਜਾਣੂ ਨੇ, ਜੋ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, 4 ਦਿਨ ਪਹਿਲਾਂ ਤੋਂ ਹੀ ਦੱਸਿਆ ਗਿਆ ਸੀ। ਸਾਡੀਆਂ ਜੋ ਮੰਗਾਂ ਨੇ, ਜਿਹਦੇ ਵਾਸਤੇ ਖਨੌਰੀ ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਉਹ ਮੰਗਾਂ ਸਾਰੇ ਭਲੀ ਭਾਂਤ ਜਾਣੂ ਨੇ ਵੀਰ। ਉਹਦੇ ਕਾਲ ਆਈ ਆ ਮੋਰਚੇ ਤੋਂ, ਉਹਦੇ ਸਮਰਥਨ ਵਾਸਤੇ ਹੀ ਸਾਰਾ ਪੂਰਾ ਭਰਵਾਂ ਹੰਗਾਰਾ ਮਿਲ ਰਿਹਾ ਹੈ ਤੇ ਤਾਂ ਕਰਕੇ ਅਸੀਂ ਸਾਰਾ ਜਾਮ ਲਾਇਆ ਹੋਇਆ।
ਕਿੰਨੇ ਪਿੰਡਾਂ ਦੇ ਲੋਕ ਜਿਹੜੇ ਇੱਥੇ ਕਿਸਾਨ ਇਕੱਠੇ ਹੋਏ ਆ ਜਿਨ੍ਹਾਂ ਨੇ ਜਾਮ ਲਾਇਆ?
ਇਹ ਘੱਟੋ ਘੱਟ ਇੱਥੇ ਸਾਡੇ 10 ਪਿੰਡਾਂ ਦੇ ਲੋਕ ਇਕੱਠੇ ਹੋਏ ਨੇ ਜੀ। ਸਾਰੇ ਆਸੇ-ਪਾਸੇ ਦੇ ਜਿੰਨੇ ਵੀ ਲੋਕ ਨੇ, ਜਿੰਨੇ ਵੀ ਪਿੰਡ ਨੇ, ਪੂਰਾ ਸਮਰਥਨ ਮਿਲ ਰਿਹਾ ਜੀ।
ਸਿਰਫ ਕਿਸਾਨ ਯੂਨੀਅਨ ਸਿੱਧੂਪੁਰ ਨੇ ਲਾਇਆ ਜਾਂ ਦੂਜੀਆਂ ਹੋਰ ਵੀ ਜਥੇਬੰਦੀਆਂ ਤੁਹਾਡੇ ਸ਼ਾਮਲ ਹੋਈਆਂ?
ਨਹੀਂ ਜੀ, ਸਾਰੇ ਹੀ ਅਸੀਂ ਆਪਦਾ ਸਾਰੇ ਕਿਸਾਨ ਹੀ ਆ, ਅਸੀਂ ਸਾਰਾ ਆਪਦਾ ਏਕਤਾ ਵਿਖਾ ਰਹੇ ਆ। ਚਲੋ ਜੇ ਸਾਡੇ ਕੋਈ ਲੀਡਰਾਂ 'ਚ ਮਤਭੇਦ ਆ, ਗੱਲ ਵੱਖਰੀ ਆ, ਬਾਕੀ ਸਾਡੇ ਕਿਸਾਨ ਸਾਰੇ ਸਾਥ ਦੇ ਰਹੇ ਨੇ, ਉਹਦੇ ਵਿੱਚ ਕੋਈ ਪਾਰਟੀ ਦਾ ਸਵਾਲ ਨਹੀਂ, ਕਿਸਾਨ ਸਾਰੇ ਹੀ ਸਾਡੇ ਨਾਲ ਨੇ ਜੀ, ਸਾਰੀਆਂ ਪਾਰਟੀਆਂ ਦੇ ਸਾਥ ਦੇ ਰਹੇ।
ਪੂਰੀ ਤਰ੍ਹਾਂ ਸਫਲ ਆ ਕਿਸਾਨ ਜਿਹੜਾ ਤੁਸੀਂ ਅੱਜ ਲਾਇਆ ਜਾਮ, ਇਹ ਪੂਰੀ ਤਰ੍ਹਾਂ ਸਫਲ ਆ?
ਪੂਰਾ ਮੋਰਚਾ ਪੂਰਾ ਸਫਲ ਆ ਜੀ। ਮੈਂ ਸਵੇਰੇ ਅੱਜ ਬਾਹਰ ਤੋਂ ਆ ਰਿਹਾ ਸੀ, ਜਲੰਧਰ ਸਾਈਡ ਤੋਂ ਵੀ, ਰਸਤੇ ਦੇ ਵਿੱਚ ਸਾਰੇ ਜਿੱਥੇ ਜਿੱਥੇ ਵੀ ਅਸੀਂ ਗਏ ਆ, ਪੂਰਾ ਭਰਵਾਂ ਹੰਗਾਰਾ ਮਿਲ ਰਿਹਾ ਹੈ। ਪੂਰੀ ਤਰ੍ਹਾਂ ਪੰਜਾਬ ਬੰਦ ਕੀਤਾ ਹੋਇਆ ਹੈ। ਦੁਕਾਨਦਾਰ ਭਰਾਵਾਂ ਨੇ, ਹਰ ਵਰਗ ਨੇ ਹੀ ਸਾਨੂੰ ਪੂਰਾ ਸਮਰਥਨ ਦਿੱਤਾ ਜੀ। ਜਿੰਨੇ ਵੀ ਤਰ੍ਹਾਂ ਦੇ ਸਾਰੇ ਵਰਗ ਨੇ, ਕਿਸੇ ਵੀ ਕੈਟਾਗਰੀ ਦੇ ਚਾਹੇ ਲੋਕ ਨੇ, ਉਹ ਸਾਡੇ ਨਾਲ ਖੜੇ ਆ ਜੀ ਕਿਸਾਨਾਂ ਦੇ।
ਜਗਜੀਤ ਡੱਲੇਵਾਲ ਜੀ 34-35 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ।
ਹਾਂਜੀ।
ਉਹਨਾਂ ਦੀ ਸਿਹਤ ਅਤੇ ਦੂਜਾ ਨੰਬਰ ਤੇ ਕਿਸਾਨਾਂ ਦੀ ਅਤੇ ਕੇਂਦਰ ਸਰਕਾਰ ਦੀ ਕਿੱਥੇ ਕੁ ਪੇਚ ਫਸਿਆ ਖੜਾ ਜਿਹੜਾ ਕੇਂਦਰ ਸਰਕਾਰ ਮੰਨਦੀ ਨਹੀਂ ਪਈ?
ਉਹ ਤਾਂ ਜੀ ਹੁਣ ਅੱਜ 35 ਦਿਨ ਹੋ ਚੱਲੇ ਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਾ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਜਿਹੜੇ ਕਿਸਾਨ ਆ ਸਾਰੇ ਹੀ ਡੱਲੇਵਾਲ ਸਾਹਿਬ ਦੇ ਨਾਲ ਨੇ, ਸਾਰਾ ਪੰਜਾਬ ਹੀ ਨਾਲ ਖੜਾ। ਅੱਜ ਥੰਮ੍ਹ ਬਣ ਕੇ ਪੰਜਾਬ ਦੇ ਵਿੱਚ 3, 3.5 ਕਰੋੜ ਲੋਕ ਨੇ, ਜਿਨ੍ਹਾਂ ਨੇ ਸਾਰਿਆਂ ਨੇ ਹੀ ਸਹਿਯੋਗ ਦਿੱਤਾ ਹੈ। ਉਹਦੇ ਵਿੱਚ ਕੋਈ ਨਹੀਂ ਕਹਿ ਸਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਧਰਮ ਦਾ ਵਿਤਕਰਾ ਹੈ, ਚਾਹੇ ਕੋਈ ਕਿਸੇ ਤਰ੍ਹਾਂ ਦਾ। ਸਾਰੀਆਂ ਯੂਨੀਅਨਾਂ, ਸਾਰੇ PRTC, SGPC, ਪਟਵਾਰ ਯੂਨੀਅਨ, ਆਂਗਣਵਾੜੀ ਵਾਲੇ, ਜੋ ਵੀ ਆ, ਸਾਰਿਆਂ ਦਾ ਹੀ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ। ਪਰ ਸੈਂਟਰ ਨੂੰ ਪਤਾ ਨਹੀਂ ਅਜੇ ਤੱਕ ਇਸ ਬਾਰੇ ਸਾਡੇ ਨਾਲ ਕੀ ਹੈਗਾ ਜਿਹੜਾ ਉਹ ਗੱਲ ਨਹੀਂ ਕਰ ਰਹੇ। ਪੰਜਾਬ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਉਹ ਨਹੀਂ ਮੰਨ ਰਹੇ, ਨਹੀਂ ਸੁਣ ਰਹੇ। ਇਹ ਉਹਨਾਂ ਨੂੰ ਛੇਤੀ ਤੋਂ ਛੇਤੀ ਸਾਥ ਦੇਣਾ ਚਾਹੀਦਾ ਹੈ ਤੇ ਮੰਗਾਂ ਸਾਡੀਆਂ ਮੰਨਣੀਆਂ ਚਾਹੀਦੀਆਂ।
ਪਿਛਲੇ ਦਿਨੀਂ ਤੁਸੀਂ ਦੇਖਿਆ ਹੋਊਗਾ, ਸੁਪਰੀਮ ਕੋਰਟ ਦਾ ਵੀ ਫੈਸਲਾ ਸੀਗਾ ਵੀ ਡੱਲੇਵਾਲ ਦੀ ਸਿਹਤ ਲਈ ਉਹਨਾਂ ਨੂੰ ਫਿਕਰਮੰਦ ਕੀਤਾ।
ਹਾਂਜੀ।
ਇਹਨਾਂ ਨੂੰ ਜਿਹੜੀ ਮੈਡੀਕਲ ਸਹੂਲਤ ਦਿੱਤੀ ਜਾਵੇ। ਹਾਂਜੀ। ਉਹ ਮੈਨੂੰ ਲੱਗਦਾ ਸੀ 31 ਤਰੀਕ ਤੱਕ ਉਹਨਾਂ ਨੇ ਡੈਡਲਾਈਨ ਦਿੱਤੀ ਪੰਜਾਬ ਸਰਕਾਰ ਨੂੰ।
ਹਾਂਜੀ।
ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਉਹ ਜੀ, ਉਹ ਤਾਂ ਇੱਕ ਲੀਡਰਾਂ ਦੇ ਬਿਆਨ ਹੁੰਦੇ ਨੇ, ਬਿਆਨਬਾਜ਼ੀ ਕਰਨ ਨਾਲ ਤੇ ਜ਼ਮੀਨੀ ਤੌਰ ਤੇ ਬਹੁਤ ਫਰਕ ਹੁੰਦਾ ਹੈ। ਉਹ ਤਾਂ ਬਿਆਨ ਦੇ ਦੇਣਾ, ਇੱਕ ਆਪਣਾ ਪੱਲਾ ਝਾੜਦੇ ਆ ਵੀ ਲੋਕ ਵਿਖਾਵਾ ਕਰਦੇ ਆ। ਡੱਲੇਵਾਲ ਸਾਹਿਬ ਵਰਗਾ ਲੀਡਰ ਨਹੀਂ ਮਿਲਣਾ ਕਿਸੇ ਨੂੰ ਇਸ ਤੋਂ ਬਾਅਦ। ਸਾਨੂੰ ਛੇਤੀ ਤੋਂ ਛੇਤੀ ਸਰਕਾਰ ਨੂੰ ਇਹ ਮੰਗਾਂ ਵੱਲ ਧਿਆਨ ਦੇ ਕੇ ਤੇ ਸਾਥ ਦੇਣਾ ਚਾਹੀਦਾ ਹੈ ਤੇ ਉਹਨਾਂ ਦੀ ਜਾਨ ਜਿਹੜੀ ਆ ਉਹ ਬਹੁਤ ਜ਼ਿਆਦਾ ਕੀਮਤੀ ਆ। ਉਹੋ ਜਿਹਾ ਬੰਦਾ ਉਸ ਤੋਂ ਬਾਅਦ ਦੁਨੀਆ ਨੂੰ ਮਿਲੇਗਾ ਨਹੀਂ
ਬਾਈ ਜੀ, ਜਿਵੇਂ ਆਪਣੇ 32 ਜਥੇਬੰਦੀਆਂ ਹੈ, ਕੱਲੇ ਡੱਲੇਵਾਲ ਸਾਹਿਬ ਹੈ, ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਹੜੇ ਖਨੌਰੀ ਬਾਰਡਰ ਮਰਨ ਵਰਤ ਤੇ ਬੈਠੇ ਆ।
ਹਾਂਜੀ। ਹਾਂਜੀ, ਹਾਂਜੀ।
ਦੂਜੀਆਂ ਜਥੇਬੰਦੀਆਂ ਮੈਨੂੰ ਤਾਂ ਨਹੀਂ ਲੱਗਦਾ ਵੀ ਬਹੁਤਾ ਕੋਈ ਉਹਨਾਂ ਦੇ ਕੋਈ ਜੂੰ ਸਰਕੀ ਹੋਊਗੀ ਸਿਰ ਤੇ।
ਹਾਂਜੀ।
ਵੀ ਉਹ ਦੂਜੇ ਜਾਣੀ ਕਿ ਸਾਰੇ ਭਾਰਤ ਦੇ ਕਿਸਾਨੀ ਵਾਸਤੇ, ਉਹ ਮੰਗਾਂ ਵਾਸਤੇ ਬੈਠੇ ਆ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅਸੀਂ ਕਹਿੰਦੇ ਜੀ ਸਾਰੇ ਇਕੱਠੇ ਹੋਣ, ਪਰ ਚਲੋ ਕੋਈ ਨਹੀਂ, ਉਹ ਵੀ ਸਾਡੇ ਭਰਾ ਨੇ, ਅਸੀਂ ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕਰਦੇ। ਅੱਜ ਅਸੀਂ ਇਹ ਗੱਲ ਕਵਾਂਗੇ ਤੇ ਸਾਡਾ ਉਹਦਾ ਮੈਸੇਜ ਜਿਹੜਾ ਉਹ ਠੀਕ ਨਹੀਂ ਮਿਲਦਾ। ਅਸੀਂ ਉਹਨਾਂ ਦੇ ਅੱਗੇ ਵੀ ਹੱਥ ਪੱਲਾ ਜੋੜਿਆ ਹੋਇਆ, ਉਹਨਾਂ ਨੂੰ ਵੀ ਮੈਸੇਜ ਭੇਜਿਆ ਹੋਇਆ ਸਾਰਾ, ਪੰਧੇਰ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਹੋਇਆ ਹੈ ਵੀ ਸਾਰਿਆਂ ਨੂੰ ਹੀ ਅਸੀਂ ਕਹਿ ਰਹੇ ਹਾਂ ਵੀ ਇੱਕ ਜੁੱਟ ਹੋਈਏ ਤਾਂ ਹੀ ਆਪਾਂ ਮੋਰਚਾ ਸਫਲ ਕਰਕੇ ਜਿੱਤ ਸਕਦੇ ਹਾਂ। ਸਾਰਿਆਂ ਨੂੰ ਕਹਿ ਰਹੇ ਹਾਂ ਅਸੀਂ, ਉਹ ਵੀ ਸਾਡਾ ਸਾਥ ਦੇ ਰਹੇ ਨੇ।
Thank you.
Thank you.
ਹਾਂਜੀ, ਸੁਖਵਿੰਦਰ ਸਿੰਘ ਜੀ, ਤੁਸੀਂ ਬੜੇ ਹੀ ਸਰਗਰਮ ਰਹੇ ਹੋ। ਮੈਂ ਤੁਹਾਨੂੰ ਵੇਖਿਆ ਵੀ ਪੁਰਾਣੇ ਜਦੋਂ ਭੁਪਿੰਦਰ ਸਿੰਘ ਮਾਨ ਹੁੰਦਾ ਸੀ, ਲੱਖੋਵਾਲ ਹੁੰਦਾ ਸੀ, ਉਦੋਂ ਦੇ ਤੁਸੀਂ ਸਰਗਰਮੀ ਨਾਲ ਕੰਮ ਕਰੀ ਜਾਂਦੇ ਹੋ।
ਹਾਂਜੀ।
ਉਦੋਂ ਦਾ ਤੇ ਹੁਣ ਦਾ ਕਿੰਨਾ ਕੁ ਫਰਕ ਤੁਸੀਂ ਮੰਨਦੇ ਹੋ ਵੀ ਹੁਣ ਜਿਹੜਾ ਕਿਸਾਨੀ ਸੰਘਰਸ਼ ਤੇਜ਼ ਹੋਇਆ ਜਾਂ ਮੱਠਾ ਹੋਇਆ ਜਾਂ ਉਦੋਂ ਤੇਜ਼ ਸੀ?
ਇਹ ਜੀ ਉਦੋਂ ਨਾਲੋਂ ਤਾਂ ਮੇਰਾ ਖਿਆਲ ਹੈ ਬਹੁਤ 20-30 ਗੁਣਾ ਵੱਧ ਚੁੱਕਾ।
ਕਿਉਂ ਉਦੋਂ ਅਸੀਂ ਲੱਖੋਵਾਲ ਦੇ ਥੱਲੇ ਮਲੋਟ 'ਚ ਮੀਟਿੰਗ ਹੁੰਦੀ ਸੀ ਤਾਂ ਵੱਧ ਤੋਂ ਵੱਧ 20-25 ਬੰਦੇ ਇਕੱਠੇ ਹੁੰਦੇ ਸੀ। ਇਕੱਲਾ ਹੀ ਲੱਖੋਵਾਲ ਪ੍ਰਧਾਨ ਸੀ। ਅੱਜ ਵੇਖੋ ਪੰਜਾਬ ਦੇ ਕਿੰਨੇ ਪ੍ਰਧਾਨ ਆ, ਤੇ ਜੇ ਇੱਕ ਪ੍ਰਧਾਨ ਮੈਸੇਜ ਦਿੰਦਾ ਨਾ, ਤੇ ਇੱਕ ਦੇ ਥੱਲੇ ਹੀ 200-400 ਬੰਦਾ ਇੱਕ ਬਲਾਕ 'ਚ ਇਕੱਠਾ ਹੋ ਜਾਂਦਾ।
ਤੇ ਮਾੜੀ ਗੱਲ ਨਹੀਂ ਵੀ ਜਿਹੜੇ ਜਥੇਬੰਦੀਆਂ ਰੋਜ਼ ਇੱਕ ਨਵੀਂ ਬਣ ਜਾਂਦੀ ਹੈ। ਕੱਲ੍ਹ ਇੱਕ ਉਹ ਸ਼ੇਰੇ ਪੰਜਾਬ ਕੋਈ ਜਥੇਬੰਦੀ ਹੋਰ ਹੀ ਨਵੀਂ ਬਣ ਗਈ, ਤੇ ਜਦੋਂ 20 ਦੇ ਵਿੱਚ 32 ਜਥੇਬੰਦੀਆਂ ਸੀ, ਹੁਣ ਮੈਨੂੰ ਲੱਗਦਾ 400-500 ਬਣ ਗਈਆਂ ਹੋਣਗੀਆਂ। ਇਹ ਜਿਵੇਂ ਖਿੰਡਦੇ ਜਾਂਦੇ ਆ, ਇੱਕ ਦੂਜੇ ਦਾ ਵਿਰੋਧ ਕਰਦੇ ਆ, ਛਿੱਤਰੀ ਦਾਲ ਵੰਡਦੇ ਆ। ਹੁਣ ਤੁਸੀਂ ਇੱਥੇ ਹੀ ਵੇਹਣੇ ਹੋ ਵੀ ਬਾਕੀ ਜਥੇਬੰਦੀਆਂ ਨਹੀਂ ਆਈਆਂ, ਇਹਨੂੰ ਤੁਸੀਂ ਮਾੜਾ ਸ਼ਗਨ ਨਹੀਂ ਸਮਝਦੇ?
ਨਹੀਂ, ਨਹੀਂ, ਕੋਈ ਮਾੜਾ ਨਹੀਂ। ਜਿੰਨੇ ਪ੍ਰਧਾਨ ਬਣ ਜਾਣ ਸਾਨੂੰ ਚੰਗਾ, ਕਿਉਂਕਿ ਓਨੇ ਪੈਰਵਾਈ ਜ਼ਿਆਦਾ ਕਰਦੇ ਆ ਤੇ ਆਪਣੇ ਨਾਲ ਬੰਦੇ ਜੋੜਦੇ ਆ ਤੇ ਓਨਾ ਹੀ ਸਾਡਾ ਮੈਂਬਰਸ਼ਿਪ ਵੱਧਦੀ ਆ। ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂਗਾ। ਪ੍ਰਧਾਨ ਜੇ ਉਹ ਆਂਹਦੇ ਨੇ, ਪ੍ਰਧਾਨ ਬਣਨ ਦੇ ਮਾਰੇ ਹੀ ਵੱਖਰੇ ਹੁੰਦੇ ਆ, ਹੋਈ ਜਾਣ ਵੀ ਜਿਹੜੀ ਜਥੇਬੰਦੀ 'ਚ ਹੋਵਾਂਗੇ ਕੰਮ ਕਰੀ ਚੱਲਾਂਗੇ।
ਉਹ ਰੋਕਦੇ ਆ, ਉਹ ਬੰਦਿਆਂ ਨੂੰ ਰੋਕਦੇ ਆ ਵੀ ਆਪਣਾ ਕੋਈ ਪ੍ਰੋਗਰਾਮ ਨਹੀਂ, ਉਹ ਤਾਂ ਇਕੱਲੇ ਸਿੱਧੂਪੁਰ ਵਾਲਾ।
ਨਹੀਂ ਜੀ, ਅੱਜ ਕੱਲ੍ਹ ਤੋਂ ਲੈ ਕੇ ਬੰਦੇ, ਲੋਕ ਆਪ ਮੁਹਾਰੇ ਹੋ ਚੁੱਕੇ ਆ, ਰੋਕ ਰਾਕ ਕੋਈ ਨਹੀਂ ਰੁਕਿਆ। ਅੱਜ ਵੇਖੋ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਆ ਤੇ ਥਾਂ ਥਾਂ ਦੇ ਉੱਤੇ ਚੱਕੇ ਜਾਮ ਹੋਏ ਪਏ ਆ। ਜੇ ਲੋਕ ਆਏ ਤੇ ਹੋਏ ਪਏ ਆ। ਇੱਕ ਦੋ ਜਥੇਬੰਦੀਆਂ ਦੇ ਸਾਰੇ ਲੋਕ ਸਾਰੇ ਆ ਗਏ ਆ? ਜੇ ਸਾਰੀਆਂ ਦੇ ਆਏ ਫੇਰ ਹੀ ਹੋਏ ਆ, ਫੇਰ ਹੀ ਹੋਏ ਆ ਨਾ। ਇਹ ਗੱਲ ਤਾਂ ਸਾਨੂੰ ਮੰਨਣੀ ਪਊਗੀ। ਮਤਲਬ ਲੋਕਾਂ ਨੇ ਜਦੋਂ ਆਪ ਮੁਹਾਰੇ ਦਾ ਐਲਾਨ ਕਰਤਾ, ਸਾਰੇ ਮਤਲਬ ਉਹਨਾਂ ਜੋ 4 ਤਰੀਕ ਦਾ ਪ੍ਰੋਗਰਾਮ ਵੀ ਦਿੱਤਾ ਹੋਇਆ ਮਹਾਂ ਪੰਚਾਇਤ ਦਾ, ਕਿ ਵੀ ਸਾਰੇ ਆਉਣਾ ਤੇ ਸਾਰਿਆਂ ਹੀ ਜਥੇਬੰਦੀਆਂ ਜਾਣਾ।
ਬਾਪੂ, ਕੇਂਦਰ ਸਰਕਾਰ ਨਾਲ ਕਿੱਥੇ ਗੱਲ ਅੜੀ ਪਈ ਆ, ਜਿਹੜੇ ਮੁੱਦਿਆਂ ਤੇ ਗੱਲ ਪੂਰੀ ਲੱਗ ਰਹੀ?
ਸਰਕਾਰ ਜਿਹੜੀ ਆ ਵੇਖੋ ਜੀ, ਉਹ ਬੇਈਮਾਨ ਹੋ ਚੁੱਕੀ ਆ। ਲਿਖਤੀ ਰੂਪ ਦੇ ਵਿੱਚ ਅਸੀਂ ਉਦੋਂ ਮੰਗਾਂ ਇਹਨਾਂ ਨੇ ਮੰਨੀਆਂ, ਅਸੀਂ ਕੋਈ ਨਵੀਂ ਮੰਗ ਤਾਂ ਮੰਗੀ ਨਹੀਂ। ਮੰਗਾਂ ਤਾਂ ਉਹੀ ਆ ਜਿਹੜੀਆਂ ਉਦੋਂ ਦੀਆਂ ਮੰਨੀਆਂ, ਉਹ ਸਾਡੀਆਂ ਲਾਗੂ ਕਰ ਦੇਣ ਤੇ ਅਸੀਂ ਉਸ ਆਪਦੇ ਘਰ, ਅਸੀਂ ਆਪਦੇ ਘਰ। ਇੱਕ ਲੀਡਰ ਵੇਖੋ ਪੈਦਾ ਹੋਣ ਤੇ 50 ਸਾਲ ਲੱਗਦੇ ਆ। ਅੱਜ ਸਾਡਾ ਡੱਲੇਵਾਲ ਸਾਹਿਬ ਇੱਕ ਮਹੀਨੇ ਦੇ ਵਿੱਚ ਵਿੱਚ ਸਰਕਾਰ ਖੋਹ ਰਹੀ ਆ। ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਉਹ ਖੁੱਸ ਗਿਆ। ਤੇ ਸਾਨੂੰ ਤਾਂ ਵੇਖੋ 50 ਸਾਲ, ਫੇਰ 50 ਸਾਲਾਂ 'ਚ ਲੀਡਰ ਪੈਦਾ ਹੋਣਾ, ਸਾਨੂੰ ਤਾਂ ਉਹਦੇ 'ਚ ਇੰਨਾ ਘਾਟਾ ਹੋਣਾ ਜਿੰਨਾ ਅਸੀਂ ਦੱਸ ਨਹੀਂ ਸਕਦੇ। ਪਰ ਜੇ ਡੱਲੇਵਾਲ ਸਾਹਿਬ ਦੀ ਮੌਤ ਹੋ ਗਈ ਤਾਂ ਉਹਦਾ ਨਰਿੰਦਰ ਮੋਦੀ ਜ਼ਿੰਮੇਵਾਰ ਹੋਵੇਗਾ।
ਠੀਕ ਹੈ ਜੀ।